ਤੇ ਅਤੀ ਸਤਿਕਾਰਯੋਗ ਸਤਸੰਗੀ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਇਹ ਕੋਈ ਆਮ ਕਵਿਤਾ ਨਹੀਂ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਬਾਰੇ ਅਸੀਂ ਰੋਜ਼ ਪੜ੍ਹਦੇ ਹਾਂ। ਕਦੇ ਆਹ ਸਾਧ ਲਾਣੇ ਨੇ ਬੇਅਦਬੀ ਕਰਤੀ, ਕਦੇ ਕਿਸੇ ਨੇ ਕਰਤੀ, ਕਦੇ ਕਿਸੇ ਨੇ ਕਰਤੀ, ਪਰ ਅਸੀਂ ਸੁੱਤੇ ਪਏ ਹਾਂ, ਸਾਨੂੰ ਜਗਾਉਣ ਵਾਲਾ ਕੌਣ ਹੈ? ਅਸੀਂ ਜਾਂਦੇ ਹਾਂ ਡੇਰਿਆਂ ਤੇ ਮੱਥਾ ਟੇਕਦੇ ਹਾਂ। ਸੱਸ ਪਤਾ ਕੀ ਕਰਦੀ ਹੈ? ਤੜਕੇ ਗੁਰਦੁਆਰੇ ਚਲ ਜਾਂਦੀ ਹੈ, ਦੁਪਹਿਰ ਨੂੰ ਡੇਰੇ ਤੇ, ਸ਼ਾਮ ਨੂੰ ਮੜ੍ਹੀ ਤੇ। ਕਹਿੰਦੀ ਤਿੰਨੇ ਜਗ੍ਹਾ ਬਰਾਬਰ ਨੇ, ਧਰਮ ਹਰ ਬਰਾਬਰ ਹੈ, ਜੇ ਇਹਨੂੰ ਮੰਨ ਲਾ ਤਾਂ ਕਿਹੜੀ ਮਾੜੀ ਗੱਲ ਹੈ। ਸੋ ਮੈਂ ਇਹ ਕਵਿਤਾ ਪੇਸ਼ ਕਰਨ ਜਾ ਰਿਹਾ, ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਅੱਖਾਂ ਚੋਂ ਅਥਰੂ ਵਗਦੇ ਨੇ, ਅੱਖਾਂ ਚੋਂ ਅਥਰੂ ਵਗਦੇ ਨੇ, ਅੱਖਾਂ ਚੋਂ ਅਥਰੂ ਵਗਦੇ ਨੇ, ਸੁਣ ਸੁਣ ਕੇ ਦਰਦ ਕਹਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਪਾਵਨ ਬੀੜਾਂ ਗੁਰੂ ਗ੍ਰੰਥ ਦੀਆਂ ਜ਼ਾਲਮਾਂ ਅੱਗਾਂ ਲਾ ਕੇ ਸਾੜੀਆਂ ਨੇ। ਪਾਵਨ ਬੀੜਾਂ ਗੁਰੂ ਗ੍ਰੰਥ ਦੀਆਂ ਅੱਗਾਂ ਲਾ ਕੇ ਜ਼ਾਲਮਾਂ ਸਾੜੀਆਂ ਨੇ। ਅੱਜ ਦੇਸ਼ ਮੇਰੇ ਨੂੰ ਦੇਖੋ ਤੇ ਕਿਹੜੀਆਂ ਪੀੜਾਂ ਅੱਜ ਖਾ ਰਹੀਆਂ ਨੇ। ਅੱਜ ਕੌਮ ਮੇਰੀ ਨੂੰ ਦੇਖ ਲੋ ਸ਼ੇਰੋ, ਇਹ ਕਿਹੜੀਆਂ ਪੀੜਾਂ ਖਾ ਰਹੀਆਂ ਨੇ। ਅੱਗਾਂ ਗੁਰੂ ਗ੍ਰੰਥ ਸਾਹਿਬ ਨੂੰ ਲਾ ਰਹੀਆਂ ਨੇ, ਕਿਹੜੀਆਂ ਪੀੜਾਂ ਸਾਨੂੰ ਖਾ ਰਹੀਆਂ ਨੇ। ਵਾਰ-ਵਾਰ ਨੀ, ਵਾਰ-ਵਾਰ ਨੀ ਇਹ ਗੱਲ ਦੁਹਰਾਉਣੀ ਏ, ਕਿਹੜਾ ਵਾਰ-ਵਾਰ ਇੱਥੇ ਆਉਣਾ ਏ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਅਸੀਂ ਗਲੋਂ ਗੁਲਾਮੀ ਲਾਹੁਣ ਲਈ ਹੱਸ ਫਾਂਸੀਆਂ ਉੱਤੇ ਚੜ੍ਹਦੇ ਆਏ। ਅਸੀਂ ਗਲੋਂ ਗੁਲਾਮੀ ਲਾਹੁਣ ਲਈ ਹੱਸ ਫਾਂਸੀਆਂ ਉੱਤੇ ਚੜ੍ਹਦੇ ਰਹੇ। ਹਿੱਕਾਂ ਤਾਣ ਗੋਲੀਆਂ ਦੇ ਮੂਹਰੇ ਅਸੀਂ ਇਹਦੀ ਸ਼ਾਨ ਦੀ ਖਾਤਰ ਖੜਦੇ ਰਹੇ। ਹਿੱਕਾਂ ਤਾਣ ਗੋਲੀਆਂ ਦੇ ਮੂਹਰੇ ਇਹਦੀ ਸ਼ਾਨ ਦੀ ਖਾਤਰ ਖੜਦੇ ਰਹੇ। ਲੜ ਲੜ ਕੇ ਹਿੰਦ ਚੋਂ ਕੱਢਿਆ ਸੀ, ਲੜ ਲੜ ਕੇ ਹਿੰਦ ਚੋਂ ਕੱਢਿਆ ਸੀ ਗੋਰੀ ਸਰਕਾਰ ਜਰਵਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ।
ਅੱਤਵਾਦੀ ਕਹਿ ਕੇ ਸਿੰਘਾਂ ਨੂੰ ਝੱਟ ਜ਼ਾਲਮ ਗੋਲੀਆਂ ਮਾਰਦੇ ਨੇ। ਝੱਟ ਅੱਤਵਾਦੀ ਕਹਿ ਕੇ ਸਿੰਘਾਂ ਨੂੰ ਝੱਟ ਜ਼ਾਲਮ ਗੋਲੀਆਂ ਮਾਰਦੇ ਨੇ। ਹਾਕਮ ਜੋ ਅੱਜ ਦੇ ਸਿੰਘਾਂ ਨੂੰ ਇਹ ਦੇਖੋ ਮਾਮਲਾ ਤਾਰਦੇ ਨੇ। ਹਾਕਮ ਜੋ ਅੱਜ ਦੇ ਸਿੰਘਾਂ ਨੂੰ ਇਹ ਦੇਖੋ ਮਾਮਲਾ ਤਾਰਦੇ ਨੇ। ਹਾਕਮ ਜੋ ਅੱਜ ਦੇ ਸਿੰਘਾਂ ਨੂੰ ਐ ਦੇਖੋ ਮਾਮਲਾ ਤਾਰਦੇ ਨੇ। ਇਕੱਠੇ ਹੋ ਕੇ ਪਾਉਣੀ ਨੱਥ ਪੈਣੀ, ਇਕੱਠੇ ਹੋ ਕੇ ਪਾਉਣੀ ਨੱਥ ਪੈਣੀ ਇਹਨਾਂ ਗੁੰਡਿਆਂ ਦੀ ਟਾਹਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਮੇਰਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਬੇਅਣਖ ਦੀ ਜ਼ਿੰਦਗੀ ਜੀਣ ਤੋਂ ਹੁੰਦੀ ਮੌਤ ਵਧੇਰੇ ਚੰਗੀ ਏ। ਬੇਅਣਖ ਦੀ ਜ਼ਿੰਦਗੀ ਜੀਣੇ ਤੋਂ ਹੁੰਦੀ ਮੌਤ ਵਧੇਰੇ ਚੰਗੀ ਏ। ਅਸੀਂ ਪੜਨਾ ਨਾਲ ਉਹਨਾਂ ਵੀਰਾਂ ਦੇ ਜਿਨ੍ਹਾਂ ਹੱਕ ਦੀ ਆਜ਼ਾਦੀ ਮੰਗੀ ਏ। ਅਸੀਂ ਪੜਨਾ ਨਾਲ ਉਹਨਾਂ ਵੀਰਾਂ ਦੇ ਜਿਨ੍ਹਾਂ ਹੱਕ ਦੀ ਆਜ਼ਾਦੀ ਮੰਗੀ ਏ। ਜਾਨਾਂ ਵਾਰ ਜੋ ਬਚਾਉਂਦੇ ਨੇ, ਜਾਨਾਂ ਮਾਰ ਕੇ ਜੋ ਸੁਲਝਾਉਂਦੇ ਨੇ। ਚੱਲ ਮਨ ਸਿੰਘ ਉਲਝੀ ਤਾਣੀ ਨੂੰ, ਉਹ ਦੇਸ਼ ਸਾਡਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਉਹ ਦੇਸ਼ ਸਾਡਾ ਨਹੀਂ ਹੋ ਸਕਦਾ ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ, ਜਿੱਥੇ ਅੱਗਾਂ ਲੱਗਦੀਆਂ ਬਾਣੀ ਨੂੰ। ਇਹ ਕਵਿਤਾ ਸਿਰਫ ਕਵਿਤਾ ਨਹੀਂ ਹੈ, ਸਾਡੇ ਸਿੱਖਾਂ ਵਾਸਤੇ ਇੱਕ ਅਜਿਹੀ ਰੂਣਤਾ ਹੈ ਜਿਸ ਨੂੰ ਝੰਜੋੜਨ ਦਾ ਯਤਨ ਕੀਤਾ ਭਾਈ ਚਰਮਲ ਸਿੰਘ ਨੇ। ਹੁਣ ਅਸੀਂ ਦੇਖਣਾ ਕਿ ਸਾਡੇ ਅੰਦਰ ਚਿੰਗਾਰੀ ਬਲਦੀ ਹੈ ਕਿ ਨਹੀਂ ਬਲਦੀ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਜੋ ਕਈ ਸਾਲਾਂ ਤੋਂ ਯਤਨ ਕਰਦਾ ਆ ਰਿਹਾ ਕਿ ਅਸੀਂ ਵੱਧ ਤੋਂ ਵੱਧ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰੀਏ, ਤੇ ਉਹ ਸਾਧ ਲਾਣਾ ਇਹ ਕਹਿੰਦਾ ਕਿ ਵੱਧ ਤੋਂ ਵੱਧ ਇਹਨਾਂ ਦੇ ਪ੍ਰਚਾਰ ਨੂੰ ਰੋਕਿਆ ਜਾਵੇ। ਹੁਣ ਅਸੀਂ ਆਪਣੇ ਪਿੰਡਾਂ ਨੂੰ ਵਾਪਸ ਚਲੇ ਜਾਣਾ ਹੈ। ਇਹ ਪ੍ਰੋਗਰਾਮ ਸਾਡੇ ਮਨਾਂ 'ਚੋਂ ਚਾਰ ਪੰਜ ਦਿਨਾਂ ਤੱਕ ਨਿਕਲ ਜਾਣਾ ਹੈ। ਜੇ ਸੱਚੇ ਗੁਰੂ ਦੇ ਸਿੱਖ ਆਂ ਤਾਂ ਇੱਕ ਗੱਲ ਦਾ ਖਿਆਲ ਕਰਿਓ ਕਿ ਇਸ ਗੁਰੂ ਤੋਂ ਇਲਾਵਾ ਕਿਸੇ ਨੇ ਵੀ ਤੁਹਾਨੂੰ ਸ਼ਰਨ ਨਹੀਂ ਦੇਣੀ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਜੇ ਸਤਿਗੁਰ ਦੀ ਸ਼ਰਨ ਵਿੱਚ ਇੱਕ ਵਾਰ ਆਏ ਆ ਤਾਂ ਆਪਣਾ ਤਨ ਮਨ ਧਨ ਸਭ ਇਹਨਾਂ ਨੂੰ ਦੇ ਦਿਓ। ਜ਼ਿੰਦਗੀ ਭਰ ਵਾਸਤੇ ਉਹਨਾਂ ਸ਼ਹੀਦਾਂ, ਉਹਨਾਂ ਕੌਮ ਦੇ ਬਹਾਦਰਾਂ ਵਰਗੇ ਸਾਡੇ ਨਾਲ ਵੀ ਚਮਕ ਸਕਦੇ ਨੇ, ਜਿਨ੍ਹਾਂ ਨੇ ਸਾਨੂੰ ਅੱਜ ਇੱਕ ਵਿਲੱਖਣਤਾ ਦਿੱਤੀ ਹੈ। ਸਾਡੀ ਕੌਮ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਛਾਈ ਹੋਈ ਹੈ। ਸੋ ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।